ਆਉਣ ਵਾਲਾ ਸਮਾਂ ਬਹੁਤ ਹੀ ਜ਼ਿਆਦਾ ਭਿਆਨਕ ਹੋਣ ਵਾਲਾ ਦੋਸਤੋ। ਕੱਲ੍ਹ ਹੀ ਪੰਜਾਬ ਦੇ ਵਿੱਚ ਜਲੰਧਰ ਸ਼ਹਿਰ ਦਾ ਟੈਂਪਰੇਚਰ ਜਿਹੜਾ ਉਹ ਨੋਟ ਕੀਤਾ ਗਿਆ। ਟੈਂਪਰੇਚਰ ਕੱਲ੍ਹ 4 ਤੋਂ ਵੀ ਉੱਪਰ ਕ੍ਰਾਸ ਕਰ ਗਿਆ ਤੇ ਲੋਕਾਂ ਦਾ ਜਿਹੜਾ ਘਰੋਂ ਨਿਕਲਣਾ ਉਹ ਬੰਦ ਹੋ ਗਿਆ, ਜਾਣੀ ਸੜਕਾਂ ਦੇ ਉੱਤੇ ਸੰਨਾਟਾ ਛਾ ਗਿਆ। ਇੰਨੀ ਜ਼ਿਆਦਾ ਜਿਹੜੀ ਗਰਮੀ ਸਮੇਂ ਤੋਂ ਪਹਿਲਾਂ ਆ ਜਾਣੀ, ਇਹਦਾ ਕੀ ਕਾਰਨ ਆ, ਪੂਰੀ ਵਿਸਤਾਰ ਨਾਲ ਆਪਾਂ ਅੱਗੇ ਜਾਣਕਾਰੀ ਲੈਂਦੇ। ਤੁਸੀਂ ਵੀਡੀਓ ਨਾਲ ਬਣੇ ਰਹੋ, ਪੇਜ ਫੋਲੋ ਕਰ ਲਓ, ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨਾਲੋਂ ਵੱਡਾ ਕਾਰਨ ਜਿਹੜੇ ਆਪਾਂ ਦਰਖਤ ਵੱਢੇ ਗਏ। ਸਿੰਗਾਪੁਰ ਵਰਗੇ ਮੁਲਕਾਂ ਦੇ ਵਿੱਚ ਜਿਹੜੇ ਬਿਲਡਿੰਗਾਂ ਆ, ਉਹਨਾਂ ਦੇ ਵਿੱਚ ਵੀ ਦਰਖਤ ਲਾ ਕੇ ਉਹਨਾਂ ਨੂੰ ਹਰਿਆ ਭਰਿਆ ਕੀਤਾ ਜਾਂਦਾ, ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਆ ਵੀ ਜਿਹੜੇ ਦਰਖਤ ਆ ਇਹ ਟੈਂਪਰੇਚਰ ਲੋ ਕਰਦੇ ਆ। ਉਹ ਲੋਕ ਆਪਣੇ ਲੋਕਾਂ ਦਾ ਖਿਆਲ ਰੱਖਦੇ ਆ, ਯਾਨੀ ਉੱਥੇ ਦੀਆਂ ਗੌਰਮੈਂਟਾਂ ਆਪਣੀ ਜਿਹੜੀ ਪ੍ਰਜਾ ਆ ਉਹਦਾ ਖਿਆਲ ਰੱਖਦੇ ਆ। ਸਾਡੇ ਮੁਲਕ ਵਿੱਚ ਅੱਜ ਤੱਕ ਟਾਇਲਟਾਂ ਬਣਾਉਣ ਲਈ ਲੋਕਾਂ ਕੋਲ ਆਪ ਦੀ ਮਨੀ ਹੈ ਨਹੀਂ ਗੀ, ਉਹ ਵੀ ਗੌਰਮੈਂਟ ਤੇ ਨਿਰਭਰ ਹੁੰਦੇ। ਪੰਜਾਬ ਵਿੱਚ ਤਾਂ ਬਹੁਤ ਹਾਲਾਤ ਸਹੀ ਆ, ਪਰ ਬਾਹਰਲੀਆਂ ਜਿਹੜੀਆਂ ਸਟੇਟਾਂ ਆ ਉਹਨਾਂ ਵਿੱਚ ਟਾਇਲਟ ਬਣਾਉਣ ਨੂੰ ਵੀ ਜਿਹੜੇ ਲੋਕ ਪੈਸੇ ਗੌਰਮੈਂਟ ਤੋਂ ਲੈਂਦੇ ਤੇ ਇੱਕ ਸਿਲੰਡਰ ਕਰਕੇ ਉਹ ਆਪਣੀ ਦਿਸ਼ਾ ਬਦਲ ਲੈਂਦੇ ਆ, ਸੋਚਣ ਸ਼ਕਤੀ ਬਦਲ ਲੈਂਦੇ ਆ ਵੀ ਵੋਟ ਆਪਾਂ ਇਹਨੂੰ ਹੀ ਪਾ ਦੇਣੀ ਆ ਜਿਹਨੇ ਆਪਾਂ ਨੂੰ ਸਿਲੰਡਰ ਦਿੱਤਾ। ਵੱਡੇ ਵੱਡੇ ਰੋਡ ਕਰਤੇ, ਡਿਵੈਲਪਮੈਂਟ ਬਹੁਤ ਜ਼ਰੂਰੀ ਆ, ਸਾਰੇ ਮੁਲਕਾਂ 'ਚ ਜ਼ਰੂਰੀ ਆ, ਹੁੰਦੀ ਆ, ਹਰ ਥਾਂ ਹੁੰਦੀ ਆ, ਪਰ ਰੋਡ ਦੇ ਕਿਨਾਰੇ ਕਿੱਡੇ ਬੁੱਢੇ ਬੁੱਢੇ ਰੁੱਖ, ਜਿਨ੍ਹਾਂ ਨੂੰ ਕਿ ਪਲਾਂ ਦੇ ਵਿੱਚ ਵੱਢ ਕੇ ਇਹਨਾਂ ਨੇ ਵੇਚ ਦਿੱਤਾ ਗਿਆ ਤੇ ਆਪਣੇ ਘਰਾਂ 'ਚ ਨੋਟ ਭਰ ਲਿਆ। ਕਿਸੇ ਨੇ ਵੀ ਉਸ ਜਗ੍ਹਾ ਤੇ ਮੁੜ ਕੇ ਜਿਹੜੇ ਆ ਉਹ ਦਰਖਤ ਨਹੀਂ ਲਾਉਣ ਦੀ ਜ਼ਰੂਰਤ ਸਮਝੀ। ਜਿੱਥੇ ਬਾਕੀ ਮੁਲਕਾਂ ਦੇ ਵਿੱਚ ਦਰਖਤ ਰੋਡ ਦੇ ਵਿੱਚ ਆ ਜਾਵੇ, ਉਹਨੂੰ ਪ੍ਰੋਪਰ ਤਰੀਕੇ ਨਾਲ ਪੱਟ ਕੇ ਸਾਈਡ ਤੇ ਉਹਨੂੰ ਲਗਾਇਆ ਜਾਂਦਾ। ਉਹਨਾਂ ਨੂੰ ਰੁੱਖਾਂ ਦੀ ਵੈਲਿਊ ਪਤਾ ਵੀ ਇਹ ਟੈਂਪਰੇਚਰ ਕੰਟਰੋਲ ਕਰਦੇ ਆ, ਵੀ ਸਾਡਾ ਮੁਲਕ ਜਿਹੜਾ ਉਹ ਸਟੇਬਲ ਰਹਿੰਦਾ ਆ, ਐਨਵਾਇਰਮੈਂਟ ਨਾਲ ਛੇੜਛਾੜ ਨਹੀਂ ਕਰਦੇ। ਜਿਹੜੇ ਲੋਕ ਕੈਨੇਡਾ, ਅਮਰੀਕਾ ਗਏ ਆ, ਉੱਥੇ ਦੀਆਂ ਝੀਲਾਂ ਦਾ ਪਾਣੀ ਦੇਖੋ, ਆਪਣੇ ਪੀਣ ਵਾਲੇ ਪਾਣੀ ਨਾਲੋਂ ਵੀ ਕਿਤੇ ਹੀ ਸਾਫ਼ ਹੁੰਦਾ। ਝੀਲ ਦੇ ਉੱਤੇ ਖੜ੍ਹ ਕੇ ਥੱਲੇ ਤੁਰੀ ਜਾਂਦੀ ਮੱਛੀ ਨਜ਼ਰ ਆਉਂਦੀ ਆ। ਜੇ ਨਹੀਂ ਨਜ਼ਰ ਆਉਂਦੀ ਤਾਂ ਤੁਸੀਂ ਆਪ ਦੱਸ ਦਿਓ ਵੀ ਜਿਹੜੇ ਉੱਥੇ ਰਹਿੰਦੇ ਆ ਵੀ ਕਿਉਂ ਉੱਥੇ ਹਰੇਕ ਚੀਜ਼ ਦੀਂਹਦੀ ਕਿ ਨਹੀਂ, ਪਾਣੀ ਸਾਫ਼ ਹੈਗਾ ਕਿ ਨਹੀਂ। ਉਹ ਲੋਕ ਆਪਣੇ ਮੌਸਮ ਨਾਲ ਛੇੜਛਾੜ ਨਹੀਂ ਕਰਦੇ, ਕੁਦਰਤ ਵੱਲੋਂ ਦਿੱਤੀਆਂ ਗਈਆਂ ਚੀਜ਼ਾਂ ਜਿਹੜੀਆਂ ਆ ਉਹਨਾਂ ਦੀ ਰੱਖਿਆ ਉਹ ਆਪ ਕਰਦੇ। ਉੱਥੇ ਦੀਆਂ ਗੌਰਮੈਂਟਾਂ ਤਾਂ ਕਰਦੀਆਂ ਕਰਦੀਆਂ, ਲੋਕ ਵੀ ਆਪਣੀ ਜ਼ਿੰਮੇਵਾਰੀ ਸਮਝ। ਆਪਣੇ ਤਾਂ ਇੱਕੋ ਹੀ ਗੱਲ ਚੱਲਦੀ ਆ ਵੀ ਹਿੰਦੂ ਖਤਰੇ 'ਚ ਆ, ਹਿੰਦੂ ਖਤਰੇ 'ਚ ਆ। 80% ਹਿੰਦੂ ਆ ਤੇ 20% ਦੂਜੇ ਲੋਕ ਆ, ਤੇ 80% ਇਕੱਲੇ ਲੋਕ ਨੀਗੇ, ਉਹਨਾਂ ਦੀ ਪਾਵਰ 'ਚ ਸਰਕਾਰ ਆ, ਤੇ ਪਾਵਰ 'ਚ ਹੋਵੇ ਸਰਕਾਰ ਤੇ ਫਿਰ ਵੀ ਹਿੰਦੂ ਖਤਰੇ 'ਚ ਹੋ। ਇਹ ਸਿਰਫ ਹਿੰਦੂ ਭਰਾਵਾਂ ਨੂੰ ਵੀ ਬ੍ਰੇਨ ਵਾਸ਼ ਕੀਤਾ ਜਾਂਦਾ। ਜ਼ਿਆਦਾਤਰ ਲੇਬਰ ਕਲਾਸ ਵਿੱਚ ਜਿਹੜੇ ਲੇਬਰ ਕਰਦੇ ਆ ਉਹ ਹਿੰਦੂ ਭਰਾ ਹੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀ ਦਿਹਾੜੀ ਵਧੀਆ, ਮਹਿੰਗਾਈ ਤਾਂ ਵਧੀਆ, ਤੁਹਾਡੀ ਆਮਦਨ ਵੀ ਵਧੀਆ। ਫੈਕਟਰੀਆਂ ਦੇ ਵਿੱਚ 12-12 ਘੰਟੇ ਤੁਹਾਡੇ ਤੋਂ ਕੰਮ ਲਿਆ ਜਾਂਦਾ ਤੇ ਤੁਹਾਡੀ ਹਿੰਮਤ ਨਹੀਂ ਪੈਂਦੀ ਵੀ ਤੁਸੀਂ ਕਹਿ ਸਕੋ ਵੀ 8 ਘੰਟੇ ਦਾ ਕਾਨੂੰਨ ਆ, ਮੈਂ ਤਾਂ 8 ਘੰਟੇ ਹੀ ਕਰੂੰ। ਬਸ ਸਾਡੇ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਤੇ ਸਾਡੇ ਲੋਕ ਬਣ ਵੀ ਰਹੇ ਆ।
ਤਾਂ ਵੋਟਾਂ ਦੇ ਲਾਗੇ ਆਣ ਕੇ ਖੇਡ ਦਿੰਦੇ ਆ, ਅਸੀਂ ਫਲਾਣੇ ਥਾਂ ਉਹ ਬਣਾ ਤੀ, ਹਿੰਦੂਆਂ ਲਈ ਇਹ ਕਰਤਾ, ਅਸੀਂ ਫਲਾਣਿਆਂ ਲਈ ਇਹ ਕਰਤਾ। ਪਰ ਜ਼ਿਆਦਾਤਰ 80% ਲੋਕਾਂ ਵਿੱਚ ਜ਼ਿਆਦਾਤਰ ਦੁਖੀ ਵੀ ਹਿੰਦੂ ਹੀ। ਜਿਹੜੀਆਂ ਬਾਕੀ ਕਮਿਊਨਿਟੀਆਂ ਆ, ਬਹੁਤ ਸਾਰੀਆਂ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਵੱਲ ਰੁਖ ਕਰ ਚੁੱਕੀਆਂ। ਇੰਡੀਆ ਦੇ ਵਿੱਚ ਤੁਸੀਂ ਰਹਿਣਾ ਆ ਹਿੰਦੂਓ, ਤੁਸੀਂ ਭਰਾਵੋ ਸਮਝੋ ਤੇ ਵੋਟ ਆਪਣੀ ਸਹੀ ਤਰੀਕੇ ਨਾਲ ਪਾਇਆ ਕਰੋ। ਜਿਹੜੀ ਗਰਮੀ ਵੱਧ ਰਹੀ ਆ, ਇਹਦੇ ਉੱਤੇ ਤੁਸੀਂ ਜ਼ਰੂਰ ਟਿੱਪਣੀ ਦੱਸਿਓ ਆਪਣੀ। ਹੋ ਸਕਦਾ ਆ ਮੈਂ ਆਪਣੇ ਜਿਹੜਾ ਆਪਣੇ ਮੇਰੇ ਥਾਟ ਦੇ ਹਿਸਾਬ ਨਾਲ ਮੈਂ ਇਹੋ ਦੱਸਿਆ ਤੇ ਕੁਛ ਕੁ ਮੈਂ ਸਰਚ ਕੀਤੀ ਸੀ ਵੀ ਗਰਮੀ ਇੰਡੀਆ ਦੇ ਵਿੱਚ ਇੰਨੀ ਕਿਉਂ ਵੱਧ ਗਈ, ਵੀ ਪਹਿਲਾਂ ਵੀ ਕਦੀ ਇੰਨੀ ਵਧੀ ਆ ਕਿ ਹੁਣ ਹੀ ਇੰਨੀ ਵੱਧ ਰਹੀ। ਪਰ ਪਿਛਲੇ ਅੰਕੜਿਆਂ ਨਾਲੋਂ ਐਤਕੀਂ ਜਿਹੜਾ ਅੱਗੇ ਵੀ ਫਿਊਚਰ ਦੱਸ ਰਹੇ ਆ, ਮੌਸਮ ਵਿਭਾਗ ਵਾਲੇ ਜਾਣਕਾਰੀ ਦੇ ਰਹੇ ਆ, ਬਹੁਤ ਹੀ ਜ਼ਿਆਦਾ ਭਿਆਨਕ ਜਿਹੜੀ ਉਹ ਗਰਮੀ ਪੈਣ ਵਾਲੀ ਆ। ਅਗਲੇ 2 ਮਹੀਨਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਗਰਮੀ ਪਵੇ। ਸੋ ਗਰਮੀ ਤੋਂ ਬਚ ਕੇ ਰਹੋ, ਕੰਮ ਲੇਟ ਫਸੇਟ ਚੱਲਦੇ ਰਹਿੰਦੇ ਆ। 2 ਕੁ ਮਹੀਨਿਆਂ ਦੀ ਗੱਲ ਆ ਬਸ, ਗਰਮੀ ਜਦੋਂ ਚਲ ਗਈ ਫਿਰ ਤੁਸੀਂ ਕੋਈ ਨਹੀਂ ਆਪਣੀ ਕਮਾਈ ਸ਼ਾਈ ਕਰੀ ਜਾਇਓ। ਇਸ ਕਰਕੇ ਆਪਣਾ ਖਿਆਲ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਜਿਹੜੇ ਉਹ ਜਾਗਰੂਕ ਹੋਣ ਤੇ ਆਪਣੀ ਜ਼ਿੰਮੇਵਾਰੀ ਸਮਝਿਆ ਕਰੋ। ਲੱਕ ਲੁੱਕ ਹਿਲਾਉਂਦੀਆਂ ਕੁੜੀਆਂ ਦੀ ਫੋਟੋ ਤੇ ਦਬਾ ਦਬ ਕਲਿੱਕ ਕਰ ਦਿੰਦੇ ਆ, ਤੁਹਾਡਾ ਵੀ ਪੂਰਾ ਯੋਗਦਾਨ ਆ ਆਪਣੇ ਦੇਸ਼ ਨੂੰ ਥੱਲੇ ਸੁੱਟਣ ਦਾ। ਤੇ ਲੋਕਾਂ ਦੀ ਜਿਹੜੀ ਉਹ ਸੋਚਣ ਸ਼ਕਤੀ ਜਿਹੜੀ ਆ ਨਾ, ਉਹ ਇਹ ਤੁਹਾਡੇ ਵਰਗੇ ਲੋਕਾਂ ਕਰਕੇ ਹੋਈ ਆ। ਤੁਸੀਂ ਜਿਹੜੇ ਚੰਗੀਆਂ ਵੀਡੀਓ ਨੂੰ ਸਪੋਰਟ ਨਹੀਂ ਕਰਦੇ, ਮੇਰੇ ਵਰਗਾ ਵੀ ਫਿਰ ਲਾਗੇ ਕੁੜੀ ਖੜ੍ਹੀ ਕਰਕੇ ਨਚਾਈ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਪੈਸੇ ਇੱਦਾਂ ਬਣੀ ਜਾਂਦੇ, ਮੈਂ ਜ਼ਰੂਰ ਸਰਚਾਂ ਕਰ ਕਰ ਲਿਆਉਣੀ। ਇਸ ਕਰਕੇ ਮਾੜਾ ਜਿਹਾ ਸ਼ੇਅਰ ਕਰ ਦਿਆ ਕਰੋ, ਤੁਹਾਡਾ 1 ਰੁਪਈਆ ਨਹੀਂ ਲੱਗਦਾ ਸ਼ੇਅਰ ਲਈ, ਪਰ ਇੱਦਾਂ ਆ ਵੀ ਸਾਡੇ ਵਰਗਿਆਂ ਨੂੰ ਵੀ ਹੌਸਲਾ ਹੋ ਜਾਂਦਾ, ਹੋਰ ਬੰਦਾ ਖੋਜਾਂ ਕਰਦਾ, ਸਰਚਾਂ ਕਰਦਾ, ਟਾਈਮ ਆਪਣਾ ਲਾਉਂਦਾ ਆ ਤੇ ਵੀਡੀਓ ਬਣਾਉਂਦਾ ਆ। ਜਿੱਦਾਂ ਦੀ ਆਡੀਅੰਸ ਹੋਵੇ, ਉੱਦਾਂ ਦਾ ਹੀ ਬੰਦਾ ਵੀਡੀਓ ਕ੍ਰੀਏਟ ਕਰਦਾ। ਸੋ ਆਪਣੇ ਆਪ ਨੂੰ ਸੁਧਾਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪੇਜ ਫੋਲੋ ਕਰ, ਅਗਲੀ ਵੀਡੀਓ ਤੁਹਾਡੇ ਤੱਕ ਸਾਡੀ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ। ਹੱਸਦੇ ਰਹੋ, ਵੱਸਦੇ ਰਹੋ ਤੇ ਕਮੈਂਟ ਬਾਕਸ ਵਿੱਚ ਦੱਸਿਓ ਜ਼ਰੂਰ ਵੀ ਜੋ ਗਰਮੀ ਦੇ ਮੈਂ ਫੈਕਟ ਦੱਸੇ ਆ ਉਹ ਸਹੀ ਆ ਤੇ ਤੁਹਾਡਾ ਕੀ ਰਾਏ ਆ ਉਹ ਵੀ ਜ਼ਰੂਰ ਦੱਸਿਓ।